ਹਾਂਜੀ, ਅਸੀਂ ਅੱਜ ਆਏ ਆਂ ਬੈਰਗਾਮੋ ਮੈਚਾਂ ਤੇ, ਤੇ ਚੱਲਦਾ ਯੂਰਪ ਕਬੱਡੀ ਕੱਪ ਤੇ ਮੀਂਹ ਪੈ ਰਿਹਾ ਆ ਤੇ ਮੀਂਹ ਦੇ ਵਿੱਚ 10 ਮਿੰਟ ਹਟ ਜਾਂਦਾ ਮੈਚ, ਸ਼ੁਰੂ ਹੋ ਜਾਂਦੇ ਆ, ਫੇਰ ਬੰਦ ਕਰ ਦਿੰਦੇ ਆ। ਹੁਣ ਦਿਖਾਲਦੇ ਆ ਤੁਹਾਨੂੰ ਮੈਚ ਮੂਹਰੇ ਚੱਲਦਾ, ਜਿੱਦਾਂ ਜਿੱਦਾਂ ਵੀ ਹੋ ਰਿਹਾ ਅੱਜ ਕੰਮ, ਤੁਹਾਨੂੰ ਦਿਖਾਲਦੇ ਆ। ਮੀਂਹ ਪੈ ਰਿਹਾ ਆ, ਮੀਂਹ ਪੈ ਰਿਹਾ, ਸ਼ਾਨਾ ਆਨੰਦ ਲੈ ਰਿਹਾ ਮੀਂਹ ਦੇ। ਮੈਚ ਮੀਂਹ ਨੇ ਕਰਤੇ ਆ ਖਰਾਬ।
ਅਜੇ ਰੇਡ ਵੀ ਪਾਉਣੀ ਆ।
ਆ ਰੇਡਾਂ ਪਾਉਣੀਆਂ ਸੀ ਸ਼ਾਨ ਦੀਆਂ, ਪਰ ਮੀਂਹ ਆ ਗਿਆ। ਇਧਰ ਇਸ ਬੰਦੇ ਦੀਆਂ ਰੇਡਾਂ ਪਾਉਣੀਆਂ ਸੀਗੀਆਂ ਅੱਜ।
ਇਹ ਵਿੱਚੇ ਰਹਿ ਗਿਆ।
ਇਹ ਠੰਡ ਲੱਗਣ ਲੱਗ ਪਈ ਬੰਦੇ ਨੂੰ।
ਚਾਦਰੇ ਵਾਲੀਆਂ ਮੋਰਨੀਆਂ ਚੱਕ। ਮੋਰਨੀਆਂ ਵੀ ਚੱਕ ਦੇ।
ਆਏ ਹਾਏ, ਆ ਇਹਦਾ।
ਆ ਮੇਲਾ।
ਆ ਆ ਮੇਲਾ, ਅਸਲੀ ਮੇਲਾ ਤਾਂ ਆ ਆ। ਅਸਲੀ ਮੇਲਾ ਤਾਂ ਆ ਆ। ਹੈਂ?
ਪਹਿਲਾਂ ਪਾਉਣੀਆਂ ਸੀ।
ਮੋਰਨੀਆਂ ਗਿੱਲੀਆਂ ਹੋ ਗਈਆਂ।
ਇਹ ਹੁਣ ਆਪ ਹੀ ਪਾਵਾਂਗੇ।
ਮੋਰਨੀਆਂ ਹੋ ਗਈਆਂ ਗਿੱਲੀਆਂ। ਨੇ ਪਾਣੀ ਮੰਗਦੀਆਂ ਸੀ ਮੋਰਨੀਆਂ।
ਦੇਖ ਲੈ, ਫਿਰ ਮੀਂਹ ਪੈ ਗਿਆ।
ਮਿਹਰਬਾਨੀ ਇਹਦੀ ਹੈ ਜੀ ਸਾਰੀ।
ਪਰਮਜੀਤ ਸਿੰਘ ਜੀ ਸੰਘੂੜਾ ਟਾਇਰਾਂ ਵਾਲੇ ਤੇ ਨਾਲ ਸਾਡਾ ਵੀਰ ਢਿੱਲੋਂ ਮਿੰਨੀ ਮਾਰਕੀਟ ਪਰਮਾ, ਮੋਨੂ ਢਿੱਲੋਂ ਦਾ ਬ੍ਰਦਰ, ਕੋਹਲੇ ਵਾਲੇ ਦਾ ਮੇਰੇ ਵੀਰੋ, ਕੱਕੜ ਕਲਾਂ ਪਿੰਡ ਹੈ, ਸਾਡੇ ਭਰਾਵਾਂ ਦਾ ਲੋਹੀਆਂ ਦਾ ਏਰੀਆ। ਭਗਤੇ ਵਾਲਾ ਰਮਨਾ ਤੇ ਬਲੇਰਾ ਵਾਲਾ ਲਵ ਕਰਦਾ ਕੋਸ਼ਿਸ਼। ਆਓ ਸਾਹਮਣੇ ਮੇਰੇ ਮਿੱਤਰੋ, ਜੇ ਜੱਫਾ ਲੱਗ ਗਿਆ ਤਾਂ ਜੱਗੀ ਘੰਡਾ ਮੰਨੇ ਵਾਲਾ ਪਿਆ। ਲੈ ਵੀ ਜੱਗੀ, ਇਹ ਮਾਇਆ ਕੋਲ ਹੀ ਰੱਖ, ਬਾਅਦ ਵਿੱਚ ਨੌਜਵਾਨਾਂ ਪਹੁੰਚਾ ਦੀਂ ਸਾਰੇ ਖਿਡਾਰੀਆਂ ਤੱਕ। ਬਹੁਤ ਬਹੁਤ ਧੰਨਵਾਦ। ਸਿਰੇ ਦਾ ਮੈਚ ਫਰਮਾਣੇ ਵਾਲੇ ਦੇਸੀ ਦਾ ਹਰਿਆਣੇ ਦੇ ਮੇਲੇ ਤੇ ਕਹਿੰਦੇ ਆਏ ਜੀ ਪਰਮਾਰ ਸਾਹਿਬ, ਮੀਤਾ ਫਰਵਾਹੀ।
ਬੂਟਾ ਧਰੇਤਾ, ਬਿੱਲੂ ਧਰੇਤਾ ਤੇ ਬਲਜਿੰਦਰ ਚੌਹਾਨ, ਲਾਲੀ ਬਾਰਵਾ।
ਧੁਲੇਤੇ ਵਾਲੇ ਹੈਰੀ ਦਾ ਸਨਮਾਨ ਅੱਜ 51,000 ਦੀ ਰਾਸ਼ੀ ਨਾਲ ਕੀਤਾ ਜਾਣਾ ਵੀਰਾਂ ਵੱਲੋਂ। ਬਹੁਤ ਬਹੁਤ ਧੰਨਵਾਦ। ਪਰ ਇਧਰਲੇ ਪਾਸੇ ਦੇਖੋ ਮੈਦਾਨ ਦੇ ਵਿੱਚ ਗੋਪੀ ਜਠਾਲ ਕਹਿੰਦੇ ਲਾ ਤਗੜਾ ਜੱਫਾ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰ ਗਿਆ। ਇਧਰ ਸਾਡੇ ਸਰਦਾਰ ਜਗਜੀਤ ਸਿੰਘ ਜੀ ਜਹਾਂਗੀਰ ਕਹਿੰਦੇ ਰਾਜਸਥਾਨ ਦੇ ਐਮਐਲਏ ਨੇ, ਐਮਐਲਏ ਸਾਹਿਬ ਸਾਡੇ ਜਗਜੀਤ ਸਿੰਘ ਜੀ।
ਗੱਲ ਵੱਖਰੀ ਹੋਊਗੀ। ਔਰ ਉੱਥੇ ਸਾਡੀ ਭੈਣ ਫਰਮਾਨ ਦਾ ਵੀ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਅੱਜ ਮੇਰੇ ਵੀਰੋ ਆਪਾਂ ਅਨਾਉਂਸ ਕਰਦੇ ਹਾਂ ਵੀ ਜਿਸ ਬੱਚੀ ਨੂੰ 100 ਗ੍ਰਾਮ ਭਾਰ ਤੋਂ ਓਲੰਪਿਕ ਦੇ ਵਿੱਚੋਂ ਬਾਹਰ ਕੀਤਾ ਗਿਆ ਸੀ ਤੇ ਗਾਬਾ ਚਾਹਲ ਜੀ ਤੇ ਉਹਨਾਂ ਦੇ ਪਰਿਵਾਰ ਵੱਲੋਂ।
ਦੇ ਪਾਰੇ ਵਿੱਚ ਵਧਾ ਰਹੇ ਨੇ ਵੀਰੋ। ਚਾਰ ਜਾਫੀਆਂ ਦੇ ਵਿੱਚੋਂ ਹੁਣ ਕੌਣ? ਥੋੜੀ ਸਲਿੱਪਰੀ ਹੈ, ਮੌਸਮ ਥੋੜਾ ਖਰਾਬ ਹੈ। ਅਰਦਾਸ ਹੈ ਪਰਮਾਤਮਾ ਅੱਗੇ ਕਿ ਮੌਸਮ ਸਾਫ਼ ਰਵੇ, ਸਾਨੂੰ ਕੁਝ ਟਾਈਮ ਜਿਹੜਾ ਮਿਲ ਜਾਵੇ। ਲਓ ਪਰਲੋ, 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 ਕਹਿੰਦੇ ਪਰਲੋ ਆ ਗਈ ਮੇਰੇ ਵੀਰੋ। ਪਰਲੋ ਇਸ ਲਈ ਕਹਿੰਦੇ ਮਾਹਲਾ ਪਿੰਡ ਹੈ ਇਸ ਨੌਜਵਾਨ ਦਾ, ਬਲਵਿੰਦਰ ਸਿੰਘ ਜੀ ਖੰਗੂੜਾ, ਮਾਹਲਾ ਪਿੰਡ ਵਾਲੇ ਮੇਰੇ ਕਹਿੰਦੇ ਪਿਆਰ ਹਰਪਾਲ ਸੰਧੂ ਜੀ ਦੇ ਨਾਲ। ਹਾਂਜੀ ਭਾਈ, 20 ਯਾਰੋ ਪਰਲੋ ਦੇ ਲਈ ਸਾਡੇ ਬਾਜਵਾ ਸਾਹਿਬ ਗੁਰਜੀਤ ਸਿੰਘ ਬਾਦਲ ਵੱਲੋਂ ਪਰਲੋ ਦੇ ਲਈ ਕਹਿੰਦੇ 20 ਯਾਰੋ ਦੇ ਮਾਨ।
ਬਹੁਤ ਬਹੁਤ ਮਾਨ ਸਨਮਾਨ ਦਲਜੀਤ ਸਿੰਘ ਕੂਨਾ, ਇਹਨਾਂ ਦਾ ਮਾਨ ਸਨਮਾਨ। ਲੈ ਵੀ ਬਿੱਲੀ ਨਹੀਂ ਲੱਲੀ।
ਦਾ ਔਰ ਸਰਬਾ ਫਰਵਾਹੀ ਲੱਕੀ ਬਰਨਾਲਾ, ਲੱਕੀ ਬਰਨਾਲਾ ਆਇਆ ਕਿ ਨਹੀਂ? ਉਹਦੀ ਸਵੇਰੇ ਫਲਾਈਟ ਤਾਂ ਸੀਗੀ ਐਂਡੋਵਰ ਤੋਂ, ਪਰ ਮੇਰਾ ਖਿਆਲ ਆ ਪਹੁੰਚਿਆ ਨਹੀਂ, ਨਹੀਂ ਤੇ ਹੁਣ ਨੂੰ ਪਹੁੰਚ ਜਾਣਾ ਸੀਗਾ। ਔਰ ਹਰਵੀਰ ਚਾਹਲ ਹੋਣੀਂ, ਲਵ ਚੀਮੇ ਹੋਣੀਂ, ਮਨਸੂਰ ਵਾਲੀਏ ਗੀਤੇ ਹੋਣੀਂ, ਸਾਡੇ ਵੀਰ ਗੁਰਦੀਪ ਤੇ ਬੱਬੀ, ਗੁਰਦੀਪ ਤੇ ਬੱਬੀ, ਗੁਰਦੀਪ ਤੇ ਬੱਬੀ, ਗੁਰਦੀਪ ਤੇ ਬੱਬੀ ਦੇ ਦਰਮਿਆਨ ਕਕਰਾਲੇ ਵਾਲਾ ਰਾਜ ਫੈਸਲਾ ਕਰ ਗਿਆ ਵੀ ਪੁਆਇੰਟ ਜਿਹੜਾ ਰੇਡਰ ਦਾ ਹੈ। ਬਾਰੂ ਕਕਰਾਲਾ ਸਾਡਾ ਦੋਸਤ ਹੈ ਔਰ ਉਹਦੇ ਵੀ ਸਾਥੀ ਸਾਡੇ ਵੀਰ ਪੁੱਜੇ ਹੋਏ ਨੇ ਵੱਖੋ ਵੱਖਰੇ ਸ਼ਹਿਰਾਂ ਤੋਂ। ਧੰਨਵਾਦ।
ਅਸ਼ੋਕ ਭਾਜੀ, ਉਹ ਗੇਟ ਦੇ ਕੋਲ ਆ ਚਿੱਟੀ ਗੱਡੀ, ਉੱਥੇ ਪਹੁੰਚ ਜਾਓ।
ਖੇਡੇ ਆ, ਸੋ ਪਿਆਰ ਦੀਆਂ ਗੱਲਾਂ ਨੇ। ਆਓ ਸਾਹਮਣੇ ਖੇਡ ਮੈਦਾਨ।
ਪਰ ਕਹਿੰਦੇ ਅਰਸ਼ ਲੱਗਿਆ ਹੋਇਆ ਨੌਜਵਾਨ ਬੁੱਕਣ ਵਾਲੀਆ, ਪਰ ਅਤੀਕ ਪਾਵੇ ਦੇ ਨਾਲ ਕਰਕੇ ਟੱਚ ਜੱਸੀ ਫਰਵਾਹੀ ਦੀ ਟੀਮ ਦੇ ਲਈ ਇੱਕ ਹੋਰ ਲੱਖਾਂ ਦੇ ਨੰਬਰ ਦਾ ਵਾਧਾ ਹੁੰਦਾ ਹੋਇਆ ਮੇਰੇ ਵੀਰੋ। ਬੋੜਾਂ ਵਾਲੀਆ ਮੁੰਡਾ ਕਹਿੰਦੇ ਮਾਨਸੇ ਵਾਲਾ ਹੈ। ਕਦੇ ਕਹਿੰਦੇ ਮੇਰੇ ਵੀਰੋ ਸਿੱਧੂ ਮੂਸੇਵਾਲੇ ਨੇ ਗੱਲ ਕੀਤੀ ਉਸ ਏਰੀਏ ਦੇ ਕਿ ਕਲਮ ਨਹੀਂ ਰੁਕਣੀ, ਨਿੱਤ ਨਵਾਂ ਹੁਣ ਗਾਣਾ ਆਊ, ਕਿ ਨਾ ਟਲੇ ਤਾਂ ਮੁੜ ਬਲਵਿੰਦਰ ਜਟਾਣਾ ਆਊ।
ਜੇ ਨਾ ਟਲੇ ਤਾਂ ਮੁੜ ਬਲਵਿੰਦਰ ਜਟਾਣਾ।
ਲੋਕਾਂ ਕੀ ਬਚਾ, ਹਫ਼ਤਾ ਇੱਕ ਰਹਿ ਗਿਆ, ਇੰਡੀਆ ਜਾਈਏ।
ਇਹ ਕਿੱਧਰ ਨੂੰ? ਕੀ ਮਾਹੌਲ ਆ?
ਮਾਹੌਲ ਕੋਈ ਨਹੀਂ, ਪਾਣੀ ਆ ਗਰਾਊਂਡ ਦੇ ਵਿੱਚ।
ਆਹ ਦੇਖ, ਆਹ ਬੰਦਾ ਮੀਂਹ ਨੇ ਠੰਡ ਲੱਗਣ ਲਾਤੀ ਬੰਦੇ ਨੂੰ।
ਹਾਂਜੀ।
ਵੱਖਰੀ ਐ।
ਬੱਲੇ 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 ਬੱਲੇ, ਹੋ ਗੱਭਰੂਆ, ਹੋ ਗੱਭਰੂਆ, ਕਿ ਸਾਰਾ ਮੇਲਾ ਤੂੰ ਲੁੱਟਿਆ।
20 ਐਰੋ ਮਨੀ ਮੁਲਤਾਨੀ ਵੱਲੋਂ ਹੈ ਇਸ ਜਾਫੀ ਦੇ ਜੱਫੇ ਤੋਂ ਖੁਸ਼ ਹੋ ਕੇ।
ਮੀਂਹ ਪੈ ਰਿਹਾ ਪੂਰਾ।
ਬਿੱਕਾ ਘੁੰਮਣ ਜੀ ਕਿਹੜੇ ਪਾਸੇ ਹੈ?
ਮੈਚ ਚੱਲ ਰਹੇ ਆ ਮੀਂਹ ਦੇ ਵਿੱਚ।
ਇਧਰ ਸ਼ਿਵਦੇਵ ਕਹਾਲ ਹੋਣੀ ਹੈ। ਸੈਮੀ ਫਾਈਨਲ ਦੀਆਂ ਟਾਈਆਂ ਪੈਣ ਜਾ ਰਹੀਆਂ ਨੇ।
ਛਤਰੀਆਂ ਲੈ ਕੇ ਖੜੇ ਲੋਕੀ, ਮੀਂਹ ਪੈ ਰਿਹਾ ਆ, ਮੈਚ ਚੱਲ ਰਿਹਾ।
ਸੈਮੀ ਫਾਈਨਲ ਮੈਚਾਂ ਦੀਆਂ ਟਾਈਆਂ ਜਿਹੜੀਆਂ ਹੈ, ਉਹ ਖੇਡ ਮੈਦਾਨ ਅੰਦਰ ਪੈਣ ਜਾ ਰਹੀਆਂ ਨੇ।
ਬੱਦਲ ਵੀ ਪੂਰਾ ਘੁਲ ਕੇ ਆਏ ਆ ਉੱਤੇ।
ਸੈਮੀ ਫਾਈਨਲ ਮੈਚਾਂ ਦੀਆਂ ਟੀਮਾਂ ਟਾਈਆਂ ਮੇਰੇ ਵੀਰੋ, ਉਧਰ ਆਲ ਵਾਲੀਏ ਸਰਵੇ ਦਾ ਅੱਜ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਜਿਹੜਾ।
ਦੇਖੋ ਕਿੱਦਾਂ ਮੈਚ ਦਾ ਆਖਰੀ ਮੈਚ ਚੱਲਦਾ।
ਲਓ ਗੱਲਾਂ ਕਰੇ ਚੱਲੀਆਂ ਲੱਕੀ ਜੀ।
ਅਗਲੀ ਕਬੱਡੀ ਬਬਰੇ ਦੀ ਆ ਮਿੱਤਰੋ, ਠੀਕਰੇ ਦੀ ਧਰਤੀ ਦਾ ਬਬਰਾ। ਦੇਖੋ ਕੀ ਗੱਲ ਹੁੰਦੀ ਹੈ। ਵਾਹਿਗੁਰੂ ਜਪ ਜਿੱਤ ਜਾਈਏ ਮੰਜ਼ਲਾਂ, ਮਿਲੂ ਅਸੀਂ ਡੇਰਿਆਂ 'ਚ ਨਹੀਂ ਆ ਚੌਕੀ ਭਰਦੇ। ਜੱਟਾਂ ਦੇ ਪੁੱਤਾਂ ਨੂੰ ਰੋਕ ਸਭ ਕਿਤੇ ਨਾ ਟਰੱਬ। ਉਹ ਬਿੱਲੇ ਦੁੱਕੀ ਤਿੱਕੀ ਛੱਕੀ ਦੀ ਨਾ ਉਹ ਗੱਲ ਛੱਡ ਦੇ। ਲਾਵਾ ਲੱਤੀ ਲੱਗਾ ਪੰਪ ਵੱਜਦਾ। ਉਹ ਬਬਰਾ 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 ਬਬਰਾ, ਦੇਖੋ ਔਰ ਰੋਕ ਹੁੰਦਾ ਜਾਨੀ। ਬਬਰੇ ਭੱਜ, ਬਬਰੇ ਭੱਜ।
ਲਓ ਇੱਕ ਤਗੜਾ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਨਾਇਨ ਕਹਿੰਦੇ ਗੱਭਰੂ ਜੋੜ। ਮੇਰੇ ਵੀਰੋ ਖੇਡ ਮੈਦਾਨ ਦੇ ਨਵੇਂ ਪਿੰਡੀ ਹੈ। ਲੱਖਾ ਢੀਸੀ ਕਹਿੰਦੇ ਮਾਣ ਕਰਦਾ ਮੇਰੇ ਵੀਰੋ ਆਹ ਖਿਡਾਰੀ ਦੀ ਖੇਡ ਦੇ ਉੱਪਰ ਤੇ ਗੱਲਾਂ ਵਿੱਚ ਕਹਿੰਦੇ ਮੈਦਾਨਾਂ ਵਿੱਚ ਚੱਲਦੀਆਂ। ਬੜਾ ਵੱਡਾ ਨਾਮ ਕਮਾਇਆ ਕਹਿੰਦੇ ਕਬੱਡੀ ਦੀ ਦੁਨੀਆ ਦੇ ਵਿੱਚ ਆਹ ਖਿਡਾਰੀਆਂ ਨੇ ਮੇਰੇ ਵੀਰੋ, ਵੱਡੇ ਮੱਲ ਨੇ ਖੇਡ ਕਬੱਡੀ ਦੇ। ਆਓ ਸਾਹਮਣੇ ਮੇਰੇ ਵੀਰੋ ਚਾਰਾਂ ਦੇ ਵਿੱਚੋਂ ਵੱਜਦੀਆਂ ਪੱਟਾਂ ਦੇ ਠੋਕੀਆਂ, ਕਿਹੜਾ ਖਿਡਾਰੀ ਕਹਿੰਦੇ ਬੱਲੇ ਬੱਲੇ ਕਰਵਾਵੇਗਾ। ਲਓ ਸਾਹਮਣੇ ਵੇਖਣਾ ਜਿੰਦਰ ਗੁਰਦਾਸਪੁਰੀ ਹੈ। ਇਹ ਮੇਰੇ ਵੀਰੋ ਅੱਜ ਬੁਲਟ ਮੋਟਰਸਾਈਕਲ ਦੇ ਕੇ ਵੱਡੇ ਮਾਣ ਹੋਣੇ ਮੇਰੇ ਵੀਰੋ। ਜੀਤਾ ਪੰਜੋ ਦੇ ਨਾਲ ਮੇਰੇ ਵੀਰੋ ਗੱਲਾਂ ਹੋਣਗੀਆਂ। ਲੱਖਾ ਢੀਸੀ ਕਹਿੰਦੇ ਮਾਣ ਕਰਦਾ ਹੈ। ਅੱਜ ਬੁਲਟ ਦੇਣਾ ਲੈ ਵੀ ਆਪਣ ਬਾਈ। ਧੰਨਵਾਦ ਆ ਹਾਲੈਂਡ ਤੋਂ ਨਾਜਰ ਮਹੇੜੂ, ਬਲਜੀਤ ਮਹੇੜੂ ਤੋਂ ਬਹੁਤ ਸਤਿਕਾਰ ਹੈ। ਭਾਜੀ ਕਿੰਨੇ ਕਿੰਨੇ ਬਿੱਲਾ ਜੀ, ਕਿੰਨੇ ਕਿੰਨੇ ਸਕੋਰ ਨੇ? ਮਹਿਮਾ ਵਾਲਾ ਬਿੱਲਾ ਜ਼ਿੰਮੇਵਾਰੀ ਵੱਡੀ ਨਿਭਾਉਂਦਾ ਏ ਤੇ ਪਿੰਡ ਦੇ ਵਿੱਚ ਵੀ। ਲਾਉ ਤਕੜਾ ਜੱਫਾ ਕਿ ਨਹੀਂ? ਗੱਲ ਸਮੇਂ ਦੀ, ਗੱਲ ਸਮੇਂ ਦੀ, ਗੱਲ ਸਮੇਂ ਦੀ, ਗੱਲ ਸਮੇਂ ਦੀ ਮੁਕਾਬਲਾ। ਹੋ ਜਾਂਦਾ ਕਹਿੰਦੇ ਭਾਨੇ ਵਾਲਾ ਜੱਫਾ, ਜਿਹੜੇ ਬਾਪੂ ਨੇ ਕਹਿੰਦੇ ਬਹੁਤ ਟੌਪ ਦੀ ਕਬੱਡੀ ਖੇਡੀ ਆਪਣੇ ਸਮੇਂ ਦੇ ਵਿੱਚ ਮੇਰੇ ਮਿੱਤਰੋ। ਮਨ ਬਰੋਬਰ ਵੱਲੋਂ ਜੱਸੇ ਭਾਨੇ ਲਈ ਵੱਡੇ ਮਾਨ ਸਨਮਾਨ ਆਏ ਨੇ। ਗੌਰ ਸਾਹਿਬ ਭੱਜ ਕੇ ਆਓ ਜਰਾ, ਆ ਮਾਇਆ ਲੈ ਜਾਓ ਫੜ ਕੇ ਜਾਂ ਕਿਸੇ ਵੀਰ ਨੂੰ ਕੋਈ ਦੀ ਪਹੁੰਚ ਨਾ ਕਰ ਦਿਓ। ਆ 20 ਐਰੋ ਦੇ ਮਾਇਆ ਦੇ ਗੱਫੇ। ਬਹੁਤ ਬਹੁਤ ਧੰਨਵਾਦ ਸਰਦਾਰ ਸਤਨਾਮ ਸਿੰਘ ਜੀ ਟੀਵੀ ਖਾਤੇ ਵਾਲੇ, ਵੱਡੇ ਪੱਧਰ ਦੇ ਉੱਪਰ ਵੱਡਾ ਸਹਿਯੋਗ ਹੈ ਇਹਦੇ ਮੇਲੇ ਦੇ ਲਈ। ਮੋਰਾ ਤੋਰੀ ਵਾਲੇ।
ਮੈਂ ਇੱਥੇ ਬੈਠਣਾ। ਹਾਂ, ਮੈਨੂੰ ਕਿਤੇ ਕੋਈ ਬੈਠਾ ਹੋਇਆ ਤਾਂ ਹੀ।
ਕੈਮਰੇ ਵਾਲਾ ਮੇਰਾ ਵੀਰ ਜਿਹੜਾ।
ਜਿਵੇਂ ਪਹਿਲਾਂ ਮੈਦਾਨਾਂ ਵਿੱਚ ਆਉਂਦੇ, ਇਵੇਂ ਹੀ ਦਿਖਾਈ ਦੇਣ। ਇਹੋ ਅਰਦਾਸ ਹੈ ਸਾਡੀ ਸੁਣਨ ਦਾ ਪ੍ਰਮਾਤਮਾ ਏ ਕਿ ਆ ਬਿੱਲੀ ਵਧੀਆ ਵਾਲਾ ਇਹ ਜੱਫਾ ਲੱਗ ਗਿਆ ਧਰਤਿਆ ਜਦੋਂ ਦਿੱਤੇ ਆ ਗਏ ਸੀ, ਪਰ ਪੁਆਇੰਟ ਚਾਰੋਂ ਕਹਿੰਦੇ ਸਿੱਧਾ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਸੁਨੀਲ ਆ ਗਿਆ।
ਵਾਧਾ ਹੋਇਆ ਹੈ। ਮੁੰਡਾ ਕਹਿੰਦੇ ਧਮਤਾਨ ਸਾਹਿਬ ਦੀ ਧਰਤੀ ਦਾ ਮੇਰੇ ਵੀਰੋ। ਆਓ ਸਾਹਮਣੇ ਵੇਖੀਏ ਸੁਨੀਲ ਦੀ ਕਬੱਡੀ ਪੈ ਰਹੀ ਹੈ ਇੱਕ ਕੰਨੀ ਦੇ ਕਹਿੰਦੇ ਟਾਰਜ਼ਨ ਲੱਗਿਆ ਹੋਇਆ ਹੈ, ਪਰ ਉਹ ਸਾਹਮਣੇ ਵੇਖੀਏ ਭੰਡਾਲ। ਵੇਟ ਦੀ ਗੱਲ ਕਰੇ ਭੰਡਾਲ, ਦੋਨਾਂ ਦੀ ਗੱਲ ਵੱਖਰੀ ਹੈ। ਦੀਪੇ ਨੇ ਕੀਤੀ ਟਰਾਈ, ਇਹ ਥੋੜੀ ਚੋਟ ਵੀ ਮਹਿਸੂਸ ਕਰ ਰਿਹਾ ਹੈ ਨੌਜਵਾਨ ਖਲੀਲ। ਇਹਨੇ ਪਿਛਲੇ ਮੇਲੇ ਤੇ ਵੀ
ਮੇਰੇ ਵੀਰ ਉਹ ਵੀ ਬਹੁਤ ਬਹੁਤ ਧੰਨਵਾਦ ਹੈ। ਜੋਸ਼ ਆਇਆ, ਜੋਸ਼ ਆਇਆ।
ਨਿਹਾਲ ਸਾਡਾ ਵੀਰ ਤੇ ਨਾਲ ਕਹਿੰਦੇ ਜੱਸੀ ਸ਼ੇਰਗਿੱਲ ਹੁਣੀ ਮਾਣ ਕਰਨਗੇ ਮੇਰੇ ਵੀਰੋ ਪੁਰਬ ਦਾ। ਇੱਕ ਪਾਸੇ ਗਿੰਦਾ ਬਰਿਆ ਜਿੰਦਿਆ ਜਾਫੀ ਨੂੰ ਵੀ ਲੈ ਆਇਆ ਨਾਲ ਹੀ। ਪੁਆਇੰਟ ਜਿਹੜਾ ਜਿੰਦਰ ਦਾ ਹੈ, ਇਹ ਹੈ ਗੁਰਦਾਸਪੁਰੀਆ ਜਿੰਦਰ।
ਲੋ ਬਈ ਮੀਂਹ ਆ ਗਿਆ, ਟਾਸ ਪਾਉਣ ਲੱਗੇ ਆ ਹੁਣ। ਟਾਸ ਪਾ ਕੇ ਜੇਤੂ ਕਰਾਰ ਦੇਣ ਲੱਗੇ ਆ ਤੇ ਮੀਂਹ ਨੇ ਕਰਤਾ ਮੈਚ ਖਰਾਬ ਸਾਰਾ ਹੀ।
ਕਮੇਟੀਆਂ ਦੀ ਹੁਣ ਖੁਸ਼ ਹੁਣ ਖੁਸ਼ ਮੈਂ ਜੋੜ ਲੱਗ ਯਾਰ, ਸਾਡਾ ਕਸੂਰ ਹੈ ਇਸ ਚੀਜ਼ 'ਚ। ਸਾਡਾ ਨਹੀਂ।